ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਆਏ ਹਾਂ ਖੇਤ ਦੇ ਵਿੱਚ ਤੇ ਖੇਤ ਦੇ ਵਿੱਚ ਆਪਾਂ ਤੋੜਾਂਗੇ ਹਾਲੋਂ। ਹਾਲੋਂ ਤੁਸੀਂ ਲੱਗੀ ਦੇਖ ਸਕਦੇ ਹੋ ਤੇ ਹਾਲੋਂ ਦੀ ਅੱਜ ਆਪਾਂ ਤੋੜ ਕੇ ਬਣਾਵਾਂਗੇ ਭੁਰਜੀ। ਹਾਲੋਂ ਦੀ ਜਿਹੜੀ ਭੁਰਜੀ ਹੁੰਦੀ ਹੈ, ਜਿਵੇਂ ਜੋੜਾਂ ਜਾਂ ਗੋਡਿਆਂ ਵਗੈਰਾ ਦਾ ਦਰਦ ਜਾਂ ਕਿਸੇ ਨੂੰ ਬੈਵਾਦੀ ਵਗੈਰਾ ਦੀ ਪ੍ਰੋਬਲਮ ਹੁੰਦੀ ਆ, ਉਹਦੇ ਤੋਂ ਬਹੁਤ ਜ਼ਿਆਦਾ ਚੰਗੀ ਹੁੰਦੀ ਹੈਗੀ। ਤੇ ਆਪਾਂ ਹਾਲੋਂ ਤੋੜਦੇ ਹਾਂ ਭੁਰਜੀ ਦੇ ਲਈ।
ਵਧੀਆ ਬਣੀ ਪਈ ਹੈ।
ਆਪਾਂ ਤੋੜਦੀ ਸੀ ਇੱਕ ਚੀਰਨੀ ਤੇ ਹੁਣ ਆਪਾਂ ਪਾਲਕ ਤੋੜਦੇ ਹਾਂ। ਪਾਲਕ, ਹਾਲੋਂ ਤੇ ਮੇਥੇ ਹੁੰਦੇ ਆ, ਆਪਾਂ ਉਹਨਾਂ ਦੀ ਮਿਕਸ ਭੁਰਜੀ ਬਣਾਵਾਂਗੇ। ਆਪਾਂ ਪਾਲਕ ਤੋੜਦੇ ਹਾਂ। ਹਾਲੋਂ, ਪਾਲਕ ਤੇ ਇੱਧਰ ਮੇਥੇ ਲਏ ਹੋਏ ਆ। ਇਹਨਾਂ ਨੂੰ ਤਿੰਨਾਂ ਨੂੰ ਮਿਕਸ ਕਰਕੇ ਆਪਾਂ ਭੁਰਜੀ ਬਣਾਵਾਂਗੇ। ਤੇ ਪਹਿਲਾਂ ਆਪਾਂ ਇਹਨਾਂ ਨੂੰ ਸਾਫ਼ ਕਰਕੇ ਕੱਟਦੇ ਹਾਂ, ਫਿਰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਮੇਥੇ, ਹਾਲੋਂ ਤੇ ਪਾਲਕ ਨੂੰ ਦਾਤ ਦੇ ਨਾਲ ਚੀਰਦੇ ਹਾਂ। ਸਾਰਾ ਕੁਝ ਆਪਾਂ ਮਿਕਸ ਕਰਕੇ ਚੀਰ ਲਾਂਗੇ। ਇੱਧਰ ਇਹ ਮੇਥੇ ਆ, ਇੱਧਰ ਹਾਲੋਂ ਆ ਤੇ ਉੱਧਰ ਪਾਲਕ ਆ। ਤੇ ਇਦਾਂ ਆਪਾਂ ਇਹਨੂੰ ਕੀ ਆ, ਸਾਰੇ ਨੂੰ ਦਾਤ ਦੇ ਨਾਲ ਚੀਰ ਲਾਂਗੇ। ਕਰਦ ਦੇ ਨਾਲ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਤੇ ਮਸ਼ੀਨ ਨਾਲ ਵੀ ਤੁਸੀਂ ਚੀਰ ਸਕਦੇ ਹੋ, ਵੈਸੇ ਅਸੀਂ ਹਮੇਸ਼ਾ ਦਾਤ ਦੇ ਨਾਲ ਹੀ ਚੀਰਦੇ ਹਾਂ। ਮੇਥੇ ਤੇ ਹਾਲੋਂ ਆਪਾਂ ਸਾਰੀ ਜਿਹੜੀ ਕੀ ਆ ਦਾਤ ਦੇ ਨਾਲ ਚੀਰ ਲਈ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਦੇ ਹਾਂ ਤੇ ਵਾਸ਼ ਕਰਕੇ ਇਹਨੂੰ ਘੰਟਾ ਸਾਰਾ ਇਦਾਂ ਹੀ ਕਵਰ ਕਰਕੇ ਰੱਖਦੇ ਹਾਂ। ਫਿਰ ਇਹਦਾ ਜਿਹੜਾ ਸਾਰਾ ਪਾਣੀ ਆ ਉਹ ਨੁੱਚੜ ਜੂਗਾ। ਵਧੀਆ ਖੁੱਲ੍ਹਾ ਪਾਣੀ ਛੱਡ ਕੇ ਇਹਨਾਂ ਨੂੰ ਵਾਸ਼ ਕਰਦੇ ਹਾਂ ਚੰਗੀ ਤਰ੍ਹਾਂ। ਸਬਜ਼ੀ ਆਪਾਂ ਧੋ ਕੇ ਕੱਟ ਕੇ ਰੱਖਤੀ ਸੀ ਤੇ ਚੰਗੀ ਤਰ੍ਹਾਂ ਡਰਾਈ ਹੋ ਚੁੱਕੀ ਹੈਗੀ। ਧੋ ਕੇ ਘੰਟਾ ਪਹਿਲਾਂ ਧੁੱਪੇ ਰੱਖਤੀ ਸੀ ਤੇ ਚੁੱਲ੍ਹੇ ਦੇ ਵਿੱਚ ਆਪਾਂ ਅੱਗ ਬਾਲ ਲਈ ਆ ਤੇ ਕੜਾਹੀ ਵੀ ਆਪਾਂ ਰੱਖ ਲਈ ਆ। ਤੇ ਹੁਣ ਆਪਾਂ ਇਹਦੇ ਵਿੱਚ ਤੇਲ ਐਡ ਕਰਦੇ ਹਾਂ। ਕੜਾਹੀ ਦੇ ਵਿੱਚ ਤੇਲ ਆਪਾਂ ਐਡ ਕਰਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੱਕਣ ਤੱਕ ਇਹਦੀ ਵੇਟ ਕਰਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਆਪਣਾ ਪੂਰਾ ਪੱਕ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਜੀਰਾ ਐਡ ਕਰਾਂਗੇ ਤੇ ਉਸ ਤੋਂ ਬਾਅਦ ਕੱਟਿਆ ਹੋਇਆ ਅਦਰਕ, ਪਿਆਜ਼, ਲਸਣ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਕੜਛੀ ਦੀ ਹੈਲਪ ਦੇ ਨਾਲ ਚਲਾਵਾਂਗੇ। ਹਾਂਜੀ, ਪਿਆਜ਼ ਆਪਣੇ ਬਰਾਊਨ ਜਿਹੇ ਹੋ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਕੱਟਿਆ ਹੋਇਆ ਟਮਾਟਰ ਤੇ ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਪਿਆਜ਼ ਆਪਣੇ ਜਿਹੜੇ ਕੀ ਆ ਭੁੱਜ ਚੁੱਕੇ ਆਗੇ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਆਲੂ, ਕੱਟੇ ਹੋਏ ਆਲੂ ਐਡ ਕਰਾਂਗੇ। ਆਲੂ ਆਪਸ਼ਨਲ ਨੇ, ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਤੇ ਨਹੀਂ ਪਾਉਣਾ ਚਾਹੁੰਦੇ ਤੁਸੀਂ ਇੱਦਾਂ ਵੀ ਬਣਾ ਸਕਦੇ ਹੋ। ਜਿੱਦਾਂ ਕਿ ਘਰਾਂ ਦੇ ਵਿੱਚ ਬੱਚੇ ਹੁੰਦੇ ਆ, ਬੱਚੇ ਕਈ ਵਾਰ ਇੱਦਾਂ ਦੀਆਂ ਸਬਜ਼ੀਆਂ ਘੱਟ ਖਾਂਦੇ ਆ, ਤਾਂ ਆਪਾਂ ਬੱਚਿਆਂ ਲਈ ਆਲੂ ਐਡ ਕਰ ਸਕਦੇ ਹਾਂ। ਬਾਕੀ ਆਲੂਆਂ ਦੇ ਨਾਲ ਸਬਜ਼ੀ ਦਾ ਟੇਸਟ ਵੀ ਜ਼ਿਆਦਾ ਵਧੀਆ ਬਣਦਾ ਗਾ, ਇਸ ਕਰਕੇ ਵੀ ਆਪਾਂ ਆਲੂ ਐਡ ਕਰੇ ਆ। ਜੀ ਆਲੂ ਆਪਣੇ ਪਿਆਜ਼ ਦੇ ਨਾਲ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਹੈਗੇ। ਆਪਾਂ ਇਹਨਾਂ ਨੂੰ 1 ਤੋਂ 2 ਮਿੰਟ ਪਿਆਜ਼ ਦੇ ਨਾਲ ਹੀ ਫਰਾਈ ਕਰਨਾ ਗਾ। ਲੂਣ ਮਿਰਚ ਐਡ ਕਰਨ ਤੋਂ ਆਪਾਂ ਪਹਿਲਾਂ ਇਹਨਾਂ ਨੂੰ ਪਿਆਜ਼ ਦੇ ਨਾਲ ਫਰਾਈ ਕਰਨਾ ਗਾ। ਉਸ ਤੋਂ ਬਾਅਦ ਟੇਸਟ ਦੇ ਅਕੋਰਡਿੰਗ ਆਪਾਂ ਇਹਦੇ ਵਿੱਚ ਲੂਣ ਮਿਰਚ, ਹਲਦੀ ਤੇ ਧਨੀਆ ਪਾਊਡਰ ਐਡ ਕਰਦੇ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਥੋੜ੍ਹਾ ਜਿਹਾ ਪਾਣੀ ਮਸਾਲੇ ਨੂੰ ਪਕਾਉਣ ਲਈ। 1.5 ਮਿੰਟ ਆਪਣੇ ਆਲੂ ਆ ਜਿਹੜੇ ਮਸਾਲੇ ਦੇ ਵਿੱਚ ਫਰਾਈ ਹੋ ਚੁੱਕੇ ਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੀ ਕੱਟੀ ਹੋਈ ਮੇਥੇ, ਹਾਲੋਂ ਤੇ ਪਾਲਕ। ਥੋੜ੍ਹੀ ਥੋੜ੍ਹੀ ਕਰਕੇ ਆਪਾਂ ਇਹਨੂੰ ਕੜਾਹੀ ਦੇ ਵਿੱਚ ਐਡ ਕਰਦੇ ਜਾਵਾਂਗੇ ਤੇ ਨਾਲ ਨਾਲ ਇਹਨੂੰ ਆਪਾਂ ਮਿਕਸ ਕਰਦੇ ਜਾਵਾਂਗੇ। ਇੱਦਾਂ ਨਾਲ ਦੀ ਨਾਲ ਆਪਾਂ ਇਹਨੂੰ ਮਿਕਸ ਕਰੀ ਜਾਵਾਂਗੇ। ਜੇਕਰ ਆਪਾਂ ਸਾਰੀ ਪਹਿਲਾਂ ਐਡ ਕਰ ਦਿਆਂਗੇ ਤਾਂ ਫਿਰ ਇਹ ਜਦੋਂ ਆਪਾਂ ਮਿਕਸ ਕਰਾਂਗੇ ਕੜਾਹੀ ਦੇ ਵਿੱਚੋਂ ਡੁੱਲੂਗੀ, ਇਸ ਕਰਕੇ ਆਪਾਂ ਇਹਨੂੰ ਨਾਲ ਦੀ ਨਾਲ ਮਿਕਸ ਕਰੀ ਜਾਵਾਂਗੇ, ਨਾਲ ਦੀ ਨਾਲ ਆਪਾਂ ਇੱਧਰੋਂ ਐਡ ਕਰੀ ਜਾਵਾਂਗੇ। ਇਹ ਆਪਾਂ ਸਾਰੀ ਕੜਾਹੀ ਦੇ ਵਿੱਚ ਪਾਤੀ ਆ ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਮਿਕਸ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਹਾਲੋਂ ਦੀ ਭੁਰਜੀ ਹੁੰਦੀ ਹੈ ਜਿਹੜੀ, ਆਪਣੇ ਸਰੀਰ ਦੇ ਵਿੱਚ ਕੋਈ ਵੀ ਪੁਰਾਣੀ ਸੱਟ ਜਾਂ ਦਰਦ ਹੁੰਦਾ, ਉਹਦੇ ਲਈ ਇਹ ਸਰਦੀਆਂ ਦੇ ਵਿੱਚ ਬਹੁਤ ਚੰਗੀ ਹੁੰਦੀ ਆ। ਤੁਸੀਂ ਹਫਤੇ ਦੇ ਵਿੱਚ 2 ਵਾਰ ਇਹਨੂੰ ਬਣਾ ਕੇ ਖਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਹਾਡੇ ਸਰੀਰ ਦੇ ਵਿੱਚ ਕੋਈ ਦਰਦ ਹੁੰਦਾ ਤਾਂ ਉਹ ਇਹਦੇ ਨਾਲ ਠੀਕ ਹੁੰਦਾ ਗਾ। ਜੀ ਆਪਣੀ ਸਾਰੀ ਮਿਕਸ ਹੋ ਗਈ ਸੀ ਤੇ ਹੁਣ ਆਪਾਂ ਇਹਨੂੰ ਉੱਪਰੋਂ ਕਵਰ ਕਰ ਦਿਆਂਗੇ ਥਾਲ ਨਾਲ। ਤੇ ਅੱਗ ਹੈ ਜਿਹੜੀ ਆਪਾਂ ਬਸ ਠੀਕ ਜਿਹੀ ਰੱਖਾਂਗੇ, ਨਾ ਜ਼ਿਆਦਾ ਨਾ ਘੱਟ। ਦੇਖਦੇ ਹਾਂ ਕਿ ਸਬਜ਼ੀ ਆਪਣੀ ਚੰਗੀ ਤਰ੍ਹਾਂ ਰਿੱਝ ਰਹੀ ਹੈਗੀ। ਤੇ ਹਜੇ ਇਹਨੂੰ ਬਣਨ ਦੇ ਵਿੱਚ ਟਾਈਮ ਲੱਗੂਗਾ ਤੇ ਆਪਾਂ ਇਹਨੂੰ ਫਿਰ ਤੋਂ ਕਵਰ ਕਰਕੇ ਰੱਖਦੇ ਹਾਂ ਉੱਦਾਂ ਹੀ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਆ।
ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਇਹਦੀ ਸਮੈਲ ਆ ਰਹੀ ਹੈਗੀ। ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ ਆ। ਤੇ ਹੁਣ ਆਪਾਂ ਚੁੱਲ੍ਹੇ ਦੇ ਵਿੱਚੋਂ ਅੱਗ ਬਿਲਕੁਲ ਬੰਦ ਕਰ ਦਿਆਂਗੇ ਤੇ ਇਹਨੂੰ ਇੱਦਾਂ ਹੀ 5-4 ਮਿੰਟ ਚੁੱਲ੍ਹੇ ਦੇ ਉੱਪਰ ਪਈ ਰਹਿਣ ਦੇਵਾਂਗੇ। ਇਹ ਆਪਣੀ ਬਣ ਕੇ ਤਿਆਰ ਆ ਗਈ, ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣੀ ਹੈਗੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। Bye bye, take care.